ਅੱਜ ਦੂਜੇ ਅਤੇ ਆਖਰੀ ਦਿਨ ਚੀਵਾ ਨਾਬਾ ਕਬੱਡੀ ਕੱਪ ਜਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਜਸਬੀਰ ਸਿੰਘ ਜੱਸੀ ਸੋਈਆਂ ਵਾਲਾ ਦੇ ਵੱਲੋਂ ਕਰਵਾਇਆ ਗਿਆ ਇਹ ਨਾਬਾ ਕਬੱਡੀ ਕੱਪ ਦੇ ਆਖਰੀ ਦਿਨ ਕੈਬਨਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਅਤੇ ਨਾਬਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇ ਮਾਲਵੀ ਵਿਸ਼ੇਸ਼ ਤੌਰ ਤੇ ਪਹੁੰਚੇ ਉਹ ਆਪਣੇ ਜਿੱਸੇ ਕਰਕੇ ਜਾਣੇ ਜਾਂਦੇ ਆ ਜਿੱਸਾ ਜਿਹੜਾ ਖੇਡਾਂ ਤੋਂ ਹੁੰਦਾ ਜਾ ਮੇਖਲੇ ਦੜਿਆ ਔਰ ਸਾਡੇ ਮਾਨਯੋਗ ਕਪੂਰਪਤਰੀ ਸਾਹਿਬ ਜੋ ਲਗਭਗ ਪਤਾ ਬਣਾਣਾ ਚਾਹੁੰਦੇ ਉਹਨਾਂ ਦੇ ਜਿਹੜਾ ਨਾਸਰੀ ਅਸੂਲ ਬੋਲਿਆ ਬਾਰੇ ਔਰ ਖਿਡਾਰੀਆਂ ਨੂੰ ਮਤਲਬ ਜਿਹੜਾ ਮੈਟਰ ਜਿੱਤ ਕੇ ਜਾਂਦਾ ਉਹ ਤਾਂ ਸਾਰੇ ਆਮ ਹੁੰਦੇ ਨੇ ਉਹਨੇ ਮੈਗ ਜਿੱਤ ਕੇ ਆੜ ਇਸ ਲਈ ਪਹਿਲਾਂ ਉਹਨੇ ਗਰੰਟੀ ਦਿੱਤੀ ਆ ਪੰਜਾਬ ਜਿਹੜਾ ਹੈਗਾ ਸਪੋਰਟਸ ਨੂੰ ਪ੍ਰਮੋਟ ਚੱਲ ਰਿਹਾ ਤੇ ਮੇਰਾ ਮਕਸਦ ਵੀ ਇਹੀ ਹੈ ਕਿ ਜਿਹੜੇ ਨੌਜਵਾਨ ਆ ਹੁਣ ਜਿਹੜਾ ਬੱਚਾ ਖੇਡ ਨਾਲ ਜੁੜੇਗਾ ਉਹ ਨਸ਼ਿਆਂ ਤੋਂ ਦੂਰ ਰਹੇਗਾ ਨੀਚੇ ਕਰੂ ਹਰ ਬਰਾਈ ਤੋਂ ਦੂਰ ਰਹੇਗਾ ਉਹ ਖੇਡਾ ਹੋਣੀ ਬਹੁਤ ਜ਼ਰੂਰੀ ਹੈ ਬਹੁਤ ਅੱਛਾ ਬਾਲਾ ਜੀ ਨਾਲ ਮਾਰਾਂਗੇ ਜਿਹੜੇ ਇੱਕ ਮਿੰਟ ਪਾਈ ਵਾਲੀ ਸਿਖਲਾਈ ਬਣਾ ਦੇ ਗਏ ਬਾਅਦ ਸਾਡੇ ਅੰਦਰ ਸਾਰਾ ਜਿਹੜਾ ਬਹੁਤ ਅੱਛਾ ਬਾਲਾ ਹੈ ਪੰਜਾਬ ਨਸ ਵਿਭਾਗ ਤੋਂ ਅੱਜ ਇੱਕ ਇਸਤਰਾ ਤੋਂ ਇੱਕ ਨਾਥੇ ਚੋਣਾ ਵੀ ਆ ਰਹੀਏ ਨੇ ਲੱਗਦਾ ਜੀ ਆਮਾ ਵੀ ਸਟਾਫ ਦਾ ਖਰਾਬ ਹੋ ਗਿਆ ਜਿਹੜਾ ਫ੍ਰੀਫਾਇਰ ਤੇ ਡਾਊਨ ਜਾ ਰਿਹਾ ਚੰਡੀ ਉੱਤੇ ਜਿਹੜੀ ਹੈਗੀ ਆ ਅਸੀਂ ਮਿਊਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਦਿੱਤੀ ਉਹਦੇ ਵਿੱਚੋਂ ਇਹਨੇ 10 ਬੰਦੇ ਤੋੜਨੇ ਲੇਕਿਨ ਮੇਅਰ ਸਾਡੇ ਹੀ ਬਣੇ ਇਹਨਾਂ ਨੇ ਬੰਨਾ ਚੰਡੀਗੜ੍ਹ ਚ ਵੀ ਕੀਤਾ ਜਿਹੜੀ ਇਹ ਬਾਣੀ ਛੜਿਆੰਤਰ ਵਾਲੀ ਰਾਜਨੀਤੀ ਹੈ ਤੇ ਭਾਜਪਾ ਕਰਦੀ ਆ ਬਟੇ ਛਾਮਜਾਮ ਨਹੀਂ ਹੋਣਗਾ ਜਿਹੜਾ ਬੰਦਾ ਇਤਿਹਾਸ ਖਵਾਇਆ ਜਿਹੜਾ ਬੰਦਾ ਆਮ ਆਦਮੀ ਪਾਰਟੀ ਨੂੰ ਸਾਕਟ ਕੇ ਗਿਆ ਉਹ ਮੁੜ ਕੇ ਇਲੈਕਸ਼ਨ ਨਹੀਂ ਲੱਟਿਆ ਉਹ ਇਸ ਕਰਕੇ ਕੋਈ ਗੱਲ ਨਹੀਂ ਜੀ ਉਹ ਜਿਹੜਾ ਆ ਗਿਆ ਜਦੋਂ ਉਹਨਾਂ ਤੇ ਬੇਸ ਫਰੈਂਸੀ ਸੀਗੇ ਤੇ ਭਾਜੀ ਬੀਜੇਪੀ ਦਾ ਸੁਪਰਿਆਤਰ ਆ ਸਾਰਾ ਜੀ ਜੋ ਜੋ ਰਾਜਨੀਤੀ ਕਰਦੇ ਆ ਨਾ ਲੋਕਾਂ ਨੂੰ ਇਹ ਜਿਹੜਾ ਆਮ ਆਦਮੀ ਪੱਤਰਾ ਕੋਈ ਰਾਜਨੀਤੀ ਸੁਖਵੀਰ ਬਾਦਲ ਨੇ ਸੀਪੀ ਨੂੰ ਕਿਵੇਂ ਦੇਖਦੇ ਹੋ ਕਿ ਸਭਾ ਇਹ ਦੇਖਿਆ ਜਿਵੇਂ ਕਿ ਜਿਹੜਾ ਕੰਨੀ ਦਤਾ ਹੈ ਕਿ ਉਹ ਨਹੀਂ ਨਾਪਾਏ ਕਹਿ ਸਕਦੇ ਤੇ ਦੇਰ ਆਇਆ ਸੁਖਤਾਏ ਕਿ ਆਪਾਂ ਇਹ ਵੀ ਕਹਿ ਸਕਦੇ ਆ ਬਹੁਤ ਬੇਨਕਾਰ ਦੀ ਮਿਹਰਬਾਨੀ ਅਤੇ ਆਪ ਠੀਕ ਹੈ ਜੀ ਸਭ ਨੂੰ ਸੱਚਾ ਪਾਸਾ ਜਾਣਗੂ ਹੋਵੇਗਾ ਆਪਾਂ ਸਪੋਰਟ ਦੀ ਗੱਲ ਕਰੀਏ ਆਪਾਂ ਸਪੋਰਟ ਨਾਬਾ ਸਰਕਾਰੀ ਦੰਮਨ ਕਾਲਜ ਦੇ ਖੇਡ ਗਰਾਉਂਡਾਂ ਦੇ ਵਿੱਚ ਨਾਬਾ ਕਬੱਡੀ ਕੱਪ ਹੋ ਰਿਹਾ ਮੇਰਾ ਛੋਟਾ ਵੀ ਜੱਸੀ ਸੋਈਆ ਵਾਲਾ ਚੇਅਰਮੈਨ ਉਹਨਾਂ ਵੱਲੋਂ ਇਹ ਜਿਹੜਾ ਪ੍ਰੋਗਰਾਮ ਹਰ ਇੱਕ ਸਾਲ ਕਰਵਾਇਆ ਜਾਂਦਾ ਹੈ ਜੀ ਵੱਡੇ ਪੱਧਰ ਤੇ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀਆਂ ਚ ਪਾਰਟਿਸਪੇਟ ਕਰਦੇ ਨੇ ਖਿਡਾਰੀਆਂ ਨੂੰ ਵੱਡੇ ਪੱਧਰ ਤੇ ਇਨਾਮ ਦਿੱਤੇ ਜਾਂਦੇ ਨੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਵੀ ਸੁਪਨਾ ਹੈ ਕਿ ਖੇਡਾਂ ਨੂੰ ਪ੍ਰਮੋਟ ਕਰਨਾ ਸੋ ਮੈਂ ਆਪਣੇ ਛੋਟੇ ਵੀ ਦਸੀ ਸਵੀਆਂ ਵਾਲੇ ਸਮੁੱਚੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਹਦੇ ਸਬੰਧ ਦੇ ਵਿੱਚ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਡਾਕਟਰ ਬਲਬੀਰ ਸਿੰਘ ਡਾਕਟਰ ਕਰਨਪ੍ਰੀਤ ਸੌਂਗ ਸਾਹਿਬ ਜਿਹੜੇ ਨੇ ਸਾਡੇ ਕੈਬਨ ਮੰਤਰੀ ਔਰ ਅੱਜ ਹਰਦੀਪ ਮੁੰਡੀਆਂ ਸਾਹਿਬ ਨੂੰ ਵੀ ਇੱਥੇ ਹਾਜ਼ਰੀ ਲਾਣ ਪਹੁੰਚੇ ਮੈਂ ਸਭ ਦਾ ਸਵਾਗਤ ਕਰਦਾ ਨਾ ਪਰ ਸਭਾ ਸੰਚਲਿਤ ਔਰ ਖੇਡਾਂ ਨਸ਼ੇ ਤੋਂ ਦੂਰ ਕਰਦੀ ਨੇ ਖੇਡਾਂ ਜਿਹੜਾ ਨੇ ਬਹੁਤ ਫੁੱਟਾਂ ਅੰਤਰਰਾਸ਼ਟਰੀ ਪੱਧਰ ਤੇ ਨਾ ਚਮਕਾਈਆਂ ਨੇ ਇਹ ਖੇਡਾਂ ਜਿਹੜੀਆਂ ਨੇ ਵਤਨ ਪੰਜਾਬ ਦੀਆਂ ਨੇ ਵਤਨ ਪੰਜਾਬ ਦੀ ਇਹ ਪਹਿਚਾਨ ਆ। ਸੋ ਮੇਰੇ ਵੱਲੋਂ ਦਸੀ ਸੁਈਆਂ ਵਾਲਾ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ। ਜਿੱਥੇ ਚੱਲਿਆ ਕਬੱਡੀ ਕੱਪ ਸ਼ੁਰੂ ਹੋਇਆ ਜਿੱਥੇ ਅਸੀਤਲਾ ਦੇ ਨਾਲ ਕਬੱਡੀ ਕੱਪ ਦਾ ਤੇ ਇਸ ਮੌਕੇ ਤੇ ਕਬੱਡੀ ਆਲ ਓਪਨ ਦੇ ਟੀਮਾਂ ਦੇ ਪਹਿਲੇ ਮੈਚ ਹੋ ਰਹੇ ਨੇ 75 ਕਿਲੋ ਦੇ ਮੈਚ ਹੋ ਰਹੇ ਨੇ ਤੇ ਨਾਲ ਹੀ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਫਲਵੀਰ ਸਿੰਘ ਜੀ ਤੇ ਪੰਜਾਬ ਦੇ ਮਾਲ ਮੰਤਰੀ ਹਰਦੀਪ ਸਿੰਘ ਮੁੰਡੀਆ ਜੀ ਪਹੁੰਚ ਰਹੇ ਨੇ ਕਿਉਂਕਿ ਕਬੱਡੀ ਕੱਪ ਆਸੀਂ ਲੰਬੇ ਸਮੇਂ ਤੋਂ ਕਰਾਉਂਦੇ ਆ ਨਾਂ ਜਿਹਾ ਬਣਾ ਜੋੜਨ ਦੇ ਮਾਨ ਜੋ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਪੰਜਾਬ ਸਰਕਾਰ ਦਾ ਇੱਕ ਵਧੀਆ ਉਪਰਾਲਾ ਕਿ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਦਾ ਉਸੇ ਲੜੀ ਤਹਿਤ ਜਿਹੜਾ ਸੀ ਇਹ ਹਰ ਸਾਲ ਇੱਕ ਉਪਰਾਲਾ ਕਰਦੇ ਆ ਕਿ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਿਆ ਜਾ ਕੇ ਤੇ ਖੇਡਾਂ ਪਰਫੋਰਮ ਵਧੀਆ ਸੱਦੇ ਵਾਲੀਆਂ ਟੀਮਾਂ ਬਣਾਈ ਹੋਣ ਪਹਿਲੀ ਗੱਲ ਤੇ ਇਹ ਹੈ ਜਿਹੜੀਆਂ ਜਿੰਨਾ ਪੂਰਾ ਨਾਮ ਆ ਤੇ ਉਸ ਤੋਂ ਇਲਾਵਾ 1 ਲੱਖ ਰੁਪਏ ਪਹਿਲੀ ਟੀਮ ਨੂੰ ਦੂਜੀ ਜਿਹੜੀ ਜੈਤੂ ਟੀਮ ਨੂੰ 70000 ਰੁਪਏ ਨਾਲ ਤੇ 21000 ਰੁਪਏ ਜਿਹੜਾ ਵੈਕਟਰੀ ਤੇ ਜਾਤੀ ਲੱਗੇ ਇਹ ਤੋਂ ਬਾਅਦ ਪੰਜਾਬ ਦੇ ਨਾਮੀ ਕਲਾਕਾਰ ਬੀਤ ਬਲਜੀਤ ਤੇ ਗੀਤਾ ਜੈਲਦਾਰ ਅੰਗਰੇਜ਼ ਵਾਲੀ ਦੀਪੰਦੋ ਜੈਸਮੀਨ ਜਸੀਤ ਕੌਰ ਕਟੜਾ ਲੱਕੀ ਕੋ ਮਨਤ ਸੇ ਕੁਲਵੰਤ ਸਿੰਘ ਜਿਹੜਾ ਅਦਸਤ ਕਰਨ ਮੈਨੂੰ ਗਿਲੀ ਕਰੇ। ਬਿਲਕੁਲ ਜਦੋਂ ਵੀ ਸਰਦਾਰ ਭਗਤ ਸਿੰਘ ਦੀ ਸਰਕਾਰ ਬਣੀਆ ਉਸ ਦਿਨ ਤੇ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ ਸੀ। ਜੋ ਅਜਨਦਾ ਕਬੱਡੀ ਕੱਪ ਦੇ ਵਿੱਚ ਸਾਡੇ ਚੇਅਰਮੈਨ ਸਾਹਿਬ ਐਮਐਲਏ ਸਾਹਿਬ ਸਾਰੇ ਇਕੱਠੇ ਹੋ ਕੇ ਕਬੱਡੀ ਕੱਪ ਦੀ ਪੂਰੀ ਟੀਮ ਨੂੰ ਨਾਲ ਲੈ ਕੇ ਅੱਜ ਟੂਰਨਾਮੈਂਟ ਖੇਡਾ ਰਹੇ ਆ। ਸੋ ਮੈਂ ਵੀ ਸਪੈਸ਼ਲ ਮਹਿਾਨੇ ਤੇ ਤੱਕ ਕੇ ਇੱਥੇ ਪਹੁੰਚਿਆ ਨੇ ਬੜੀ ਖੁਸ਼ੀ ਹੋ ਰਹੀ ਹੈ ਕਿ ਇੰਨੀ ਰਾਉਂਡ ਤੋਂ ਜੋ ਪ੍ਰਮਾਤਮਾ ਦੀ ਕਿਰਪਾ ਨਾਲ ਇਹਦੇ ਸਾਰੇ ਲੋਕ ਜਿਹੜੇ ਨੌਜਵਾਨਾਂ ਨੂੰ ਇਸ ਪਾਸੇ ਜੋੜਦੇ ਆ ਉਹਨਾਂ ਤੋਂ ਇਹੀ ਉਹਨਾਂ ਦਾ ਸਾਬਾ ਸਵੀ ਹੈ ਤੇ ਬਤ ਬਤ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਸ਼ੇ ਤੋਂ ਦੂਰ ਰਹੇ ਕਿਉਂ ਜਿਹੜੇ ਇਸ ਪਾਸੇ ਨੂੰ ਮੁੱਕਨ ਜੋੜੂ ਉਹ ਗਿਣੇ ਹੁਣ ਤੱਕ ਬੇਟੀ ਖਲਾਦਲੇ ਕਮੇਟੀ ਦੀ ਵੀ ਪੂਰੀ ਪੂਰੀ ਮੁਆਫ ਕਰਵਾ। ਅਜਿਹਾ ਜੋ ਬਖਰੀ ਨਡਾਰ ਸਭਾ ਦੇ ਅੱਗੇ ਕਿਸ ਤਰ੍ਹਾਂ ਦਾ ਸਟੈਂਡ ਹੈ ਜੀ ਪੰਜਾਬ ਦੀ ਧਰਤੀ ਆ ਪੰਜਾਬ ਕਰ ਹੋਗੀ ਪੂਰਾ ਜੋਰ ਲਾ ਰਿਹਾ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਤਰ੍ਹਾਂ ਨਹੀਂ ਹੁੰਦੇਣਗੇ ਪੰਜਾਬ ਚੰਡੀਗੜ੍ਹ ਆ ਪੰਜਾਬ ਦਾ ਤੇ ਪੰਜਾਬ ਦਾ ਲੈਗ ਜੁਨੀ ਚੋਰਾ ਕਿਵੇਂ ਦੇਖਦੇ ਹੋ ਜੁਨੀ ਜੁਨੀ ਬਹੁਤ ਵਧੀਆ ਕੰਮ ਪਿਆਰ ਹੋ ਰਿਹਾ ਬਹੁਤ ਪੂਰੀ ਲੋਕ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਕੰਮਾਂ ਤੋਂ ਖੁਸ਼ ਨੇ ਤੇ ਚਾਰੇ ਦੀ